ਬੀਤੀ ਕੱਲ੍ਹ ਨੂਰਪੁਰਬੇਦੀ ਦੇ ਬੱਸ ਅੱਡਾ ਬੈਂਸਾਂ ਵਿਖੇ ਇੱਕ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰਕੇ ਅਗਵਾ ਕਰਨ ਦੇ ਮਾਮਲੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਇੱਕ ਹੋਰ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਕਾਬੂ ਕੀਤੇ ਗਏ ਹਮਲਾਵਰ ਤੋਂ ਪੁਲਿਸ ਨੇ ਇੱਕ ਦੇਸੀ ਪਿਸਤੌਲ ਅਤੇ ਦੋ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਹਨ। ਪੁਲਿਸ ਦੀ ਜਾਂਚ ਅਨੁਸਾਰ ਕਰਤਾਰਪੁਰ ਨਿਵਾਸੀ ਧਰਮਵੀਰ ਪੁੱਤਰ ਭਜਨ ਲਾਲ ਦੇਰ ਸ਼ਾਮ ਬੱਸ ਅੱਡਾ ਬੈਂਸਾਂ ਵਿਖੇ ਇੱਕ ਮਕੈਨਿਕ ਦੀ ਦੁਕਾਨ ਤੇ ਖੜ੍ਹਾ ਸੀ, ਜਦੋਂ ਕਾਰ 'ਚ ਸਵਾਰ ਆਏ ਤਿੰਨ ਨੌਜਵਾਨਾਂ ਨੇ ਉਸ ਤੇ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਬਾਅਦ ਵਿੱਚ ਉਸ ਨੂੰ ਕਾਰ ਵਿੱਚ ਬਿਠਾ ਕੇ ਅਗਵਾ ਕਰਕੇ ਰੂਪਨਗਰ ਵੱਲ ਲੈ ਜਾਇਆ ਗਿਆ। ਸਥਾਨਕ ਲੋਕਾਂ ਵੱਲੋਂ ਤੁਰੰਤ ਕੰਟਰੋਲ ਰੂਮ ਨੂੰ ਸੂਚਨਾ ਦੇਣ ਤੇ ਹਰੀਪੁਰ ਚੌਂਕੀ ਦੀ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਮਾਧੋਪੁਰ ਪਿੰਡ ਨੇੜੇ ਜਦੋਂ ਹਮਲਾਵਰ ਜ਼ਖਮੀ ਹਾਲਤ ਵਿੱਚ ਅਗਵਾ ਕੀਤੇ ਧਰਮਵੀਰ ਨੂੰ ਲੈ ਕੇ ਭੱਜ ਰਹੇ ਸਨ, ਤਾਂ ਸਥਾਨਕ ਲੋਕਾਂ ਨੇ ਇੱਕ ਹਮਲਾਵਰ ਓਂਕਾਰ ਸਿੰਘ ਪੁੱਤਰ ਜਗਤਾਰ ਸਿੰਘ ਨਿਵਾਸੀ ਕਰੂਰਾ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਨੇ ਬਾਕੀ ਦੋ ਹਮਲਾਵਰਾਂ ਕੁਲਵਿੰਦਰ ਸਿੰਘ ਕੰਨੂ ਨਿਵਾਸੀ ਕਾਨਪੁਰ ਖੂਹੀ ਅਤੇ ਅਸ਼ਵਨੀ ਨਿਵਾਸੀ ਡੂਮੇਵਾਲ ਖਿਲਾਫ ਅਗਵਾ ਤੇ ਕਤਲ ਦੀ ਕੋਸ਼ਿਸ਼ ਦੇ ਮਾਮਲੇ ਦਰਜ ਕੀਤੇ ਸਨ। ਅੱਜ ਇਸ ਸੰਬੰਧੀ ਨੂਰਪੁਰਬੇਦੀ ਪੁਲਿਸ ਥਾਣੇ ਵਿੱਚ ਪ੍ਰੈਸ ਕਾਨਫਰੰਸ ਦੇ ਦੌਰਾਨ ਐਸਪੀਡੀ ਰੂਪਨਗਰ ਗੁਰਦੀਪ ਸਿੰਘ ਗੋਸਲ ਨੇ ਦੱਸਿਆ ਕਿ ਹਰੀਪੁਰ ਚੌਂਕੀ ਦੀ ਪੁਲਿਸ ਨੇ ਫਰਾਰ ਹੋਏ ਕੁਲਵਿੰਦਰ ਸਿੰਘ ਕੰਨੂ ਨੂੰ ਨਾਕਾਬੰਦੀ ਦੌਰਾਨ ਗ੍ਰਿਫਤਾਰ ਕਰ ਲਿਆ ਹੈ। ਉਸ ਤੋਂ ਇੱਕ ਦੇਸੀ ਪਿਸਤੌਲ ਅਤੇ ਦੋ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਹਨ। ਮੁਲਜ਼ਮ ਨੂੰ ਅਦਾਲਤ ਵਿੱਚ ਰਿਮਾਂਡ ਲਈ ਪੇਸ਼ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਗ੍ਰਿਫਤਾਰ ਕੀਤੇ ਗਏ ਓਂਕਾਰ ਸਿੰਘ ਨੂੰ ਅਦਾਲਤ ਵਿੱਚੋਂ ਇੱਕ ਦਿਨ ਦਾ ਰਿਮਾਂਡ ਮਿਲ ਚੁੱਕਿਆ ਹੈ। ਐਸਪੀ ਗੋਸਲ ਨੇ ਸਪਸ਼ਟ ਕੀਤਾ ਕਿ ਇਹ ਮਾਮਲਾ ਕਿਸੇ ਪ੍ਰਵਾਸੀਆਂ ਨਾਲ ਸੰਬੰਧਿਤ ਨਹੀਂ, ਸਗੋਂ ਸਥਾਨਕ ਨੌਜਵਾਨਾਂ ਵਿਚਕਾਰ ਪੁਰਾਣੀ ਰੰਜਿਸ਼ ਦਾ ਨਤੀਜਾ ਹੈ। ਉਨ੍ਹਾਂ ਕਿਹਾ ਕਿ ਬੇਬੁਨਿਆਦ ਅਫਵਾਹਾਂ ਫੈਲਾਉਣ ਵਾਲਿਆਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਹਰੀਪੁਰ ਚੌਂਕੀ ਇੰਚਾਰਜ ਗੁਰਿੰਦਰ ਸਿੰਘ, ਸਬ ਇੰਸਪੈਕਟਰ ਬਲਵੀਰ ਚੰਦ ਅਤੇ ਏਐਸਆਈ ਪ੍ਰਦੀਪ ਸ਼ਰਮਾ ਅਤੇ ਹੋਰ ਪੁਲਿਸ ਅਧਿਕਾਰੀ ਮੌਜੂਦ ਸਨ। ਬਿਊਰੋ ਰਿਪੋਰਟ, Mera Punjab News.
ਤੇ ਜਿਹੜੀ ਹਮਲਾ ਹੋਇਆ ਸੀਗਾ, ਉਹਦੇ ਰਿਗਾਰਡਿੰਗ ਕੋਈ ਨਵੀਂ ਇਨਪੁਟ ਕੋਈ ਮਿਲੀ ਹੈ ਜੀ?
ਹਾਂ, ਮੈਂ ਤੁਹਾਨੂੰ ਡਿਟੇਲ ਦੱਸਣਾ ਚਾਹੁੰਦਾ। ਕੱਲ੍ਹ ਜਿਹੜੀ 17 ਤਰੀਕ ਦੀ ਗੱਲ ਆ, ਬੈਂਸਾਂ ਅੱਡੇ ਦੇ ਵਿੱਚ ਧਰਮਵੀਰ ਹੈਗਾ ਮੁੰਡਾ ਪੁੱਤਰ ਭਜਨ ਲਾਲ ਵਾਸੀ ਕਰਤਾਰਪੁਰ, ਇਹਦੀ ਜਿਹੜੀ ਕੁਛ ਨਾਮਾਲੂਮ ਵਿਅਕਤੀਆਂ ਵੱਲੋਂ ਕਿਡਨੈਪਿੰਗ ਕੀਤੀ ਗਈ ਸੀ। ਇਹਦੀ ਇੱਕ ਤਾਂ ਇੱਥੇ ਇਮੀਡੀਏਟ ਇਤਲਾਹ ਥਾਣੇ ਵੀ ਆਏਗੀ, ਪਰ ਇਹਨਾਂ ਚੋਂ ਕਿਸੇ ਵਿਅਕਤੀ ਨੇ ਜਿਹੜੀ ਹੈ 112 ਤੇ ਹੈਲਪਲਾਈਨ ਤੇ ਵੀ ਇੱਕਦਮ ਇਤਲਾਹ ਦਿੱਤੀ ਗਈ ਸੀ। ਤੇ ਉਹ ਇੱਕਦਮ ਜਿਹੜੀ ਸਾਡੀ ਉਦੋਂ ਉਸੇ ਇਤਲਾਹ ਮਿਲਣ ਕਰਕੇ ਪੁਲਿਸ ਪਾਰਟੀਆਂ ਮੁਸਤੈਦ ਹੋਈਆਂ ਤੇ ਅੱਗੇ ਜਿਹੜਾ ਅਵਿਆਣਾ ਸਾਈਡ ਦੇ ਉੱਤੇ ਜਦੋਂ ਜਿੱਧਰ ਨੂੰ ਮੁਲਜ਼ਮ ਭੱਜ ਰਹੇ ਸੀਗੇ, ਉੱਥੇ ਨਾਕਾਬੰਦੀ ਕੀਤੀ ਗਈ। ਚੌਂਕੀ ਇੰਚਾਰਜ ਗੁਰਵਿੰਦਰ ਸਿੰਘ ਹਰੀਪੁਰ ਵਾਲੇ ਉੱਥੇ ਪਹੁੰਚੇ। ਪਬਲਿਕ ਦੀ ਮਦਦ ਨਾਲ, ਪਬਲਿਕ ਦੇ ਸਹਿਯੋਗ ਨਾਲ ਉੱਥੇ ਉਹ ਜਦੋਂ ਕਾਰ ਰਾਉਂਡ ਅਪ ਕੀਤੀ ਗਈ ਤੇ ਬੰਦੇ ਉਤਰ ਕੇ ਕਾਰ ਚੋਂ ਭੱਜਣ ਲੱਗੇ। ਇੱਕ ਵਿਅਕਤੀ ਜਿਹੜਾ ਉੱਥੇ ਓਂਕਾਰ ਸਿੰਘ ਨਾਂ ਦਾ ਮੌਕੇ ਤੋਂ ਜਿਹੜਾ ਪਬਲਿਕ ਦੀ ਹੈਲਪ ਨਾਲ ਫੜਿਆ ਗਿਆ ਤੇ ਉਹ ਗੱਡੀ ਛੱਡ ਕੇ ਦੋ ਵਿਅਕਤੀ ਭੱਜ ਗਏ। ਇੱਕ ਵਿਅਕਤੀ ਕੱਲ੍ਹ ਫੜਿਆ ਗਿਆ ਤੇ ਧਰਮਵੀਰ ਦੇ ਬਿਆਨ ਦੇ ਉੱਤੇ ਕੱਲ੍ਹ ਕਿਡਨੈਪਿੰਗ ਦੀ ਤੇ ਅਟੈਂਪਟ ਟੂ ਮਰਡਰ the FIR ਦਰਜ ਕੀਤੀ ਗਈ ਸੀ। ਉਸ ਦੇ ਵਿੱਚ ਅੱਜ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਹੈ, ਉਹਦੇ ਨਾਲ ਦਾ ਕੋ ਅਕਿਊਜ਼ਡ ਹੈ ਗੁਰਵਿੰਦਰ ਸਿੰਘ ਕੰਨੂ, ਇਹ ਹੈ ਪੁੱਤਰ ਰਾਮ ਕੁਮਾਰ ਵਾਸੀ ਪਿੰਡ ਕਾਨਪੁਰ ਖੂਹੀ।
ਇਹਨੂੰ ਅੱਜ ਚੌਂਕੀ ਇੰਚਾਰਜ ਹਰੀਪੁਰ ਐਸਆਈ ਗੁਰਵਿੰਦਰ ਸਿੰਘ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਦੀ ਕਸਟਡੀ ਦੇ ਵਿੱਚੋਂ ਇਹਦੇ ਦੌਰਾਨੇ ਜਿਹੜੀ ਇਹਦੀ ਗ੍ਰਿਫਤਾਰੀ ਹੈ, ਇੱਕ ਦੇਸੀ ਪਿਸਤੌਲ ਤੇ ਦੋ ਕਾਰਤੂਸ 12 ਜਿੰਦਾ ਜਿਹੜੇ ਇਹ ਬਰਾਮਦ ਹੋਏ ਨੇ। ਤੀਜਾ ਮੁਲਜ਼ਮ ਜਿਹੜਾ ਹੈ, ਉਹਦੀ ਅਜੇ ਭਾਲ ਜਾਰੀ ਹੈ। ਇਹ ਦੋਨੋਂ ਸਾਡੀ ਕਸਟਡੀ 'ਚ ਨੇ। ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ।
ਉਹਨਾਂ ਨੂੰ ਇੱਕੋ ਦਿਨ ਦਾ ਕੱਲ੍ਹ ਨੂੰ ਪੇਸ਼ ਕੀਤੇ?
ਇਹ ਜਿਹੜਾ ਅੱਜ ਅਰੈਸਟ ਕੀਤਾ, ਇਹਨੂੰ ਕੱਲ੍ਹ ਨੂੰ ਪੇਸ਼ ਕਰਾਂਗੇ।
ਇਹਨੂੰ ਕੱਲ੍ਹ ਨੂੰ ਪੇਸ਼ ਕੱਲ੍ਹ ਵਾਲੇ ਨੂੰ ਪੇਸ਼ ਕਰ
ਹਾਂਜੀ। ਕੱਲ੍ਹ, ਹਾਂ, ਕੱਲ੍ਹ ਵਾਲੇ ਦਾ ਅੱਜ ਕੀਤਾ ਗਿਆ, ਇਹਨੂੰ ਕੱਲ੍ਹ ਨੂੰ ਪੇਸ਼ ਕਰਾਂਗੇ।
ਉਹਦਾ ਕਿੰਨਾ ਰਿਮਾਂਡ ਹੈ?
ਇਹਦਾ ਰਿਮਾਂਡ ਕਿੰਨੇ ਦਿਨ ਦਾ ਮਿਲਿਆ? ਇੱਕ ਦਿਨ ਦਾ ਰਿਮਾਂਡ, ਪੁਲਿਸ ਰਿਮਾਂਡ ਮਿਲਿਆ।
ਠੀਕ ਹੈ ਸਰ। ਜਿਹੜਾ ਉਹ ਵੈਪਨ ਇਸਤੇਮਾਲ ਕੀਤਾ ਗਿਆ ਸੀ, ਆਮ ਦੇਖਿਆ ਸੀ, ਗੱਡੀ 'ਚ ਪਿਆ ਦਿਖ ਰਿਹਾ ਸੀਗਾ ਵੀਡੀਓ 'ਚ, ਉਹ ਤੁਹਾਡੇ ਜ਼ਬਤੀ ਕਰ ਲਈ ਜੀ?
ਹਾਂ, ਜੋ ਕੁਝ ਮਿਲਿਆ, ਜਿਹੜਾ ਗੱਡੀ 'ਚੋਂ ਵੈਪਨ ਮਿਲਿਆ, ਉਹ ਪੁਲਿਸ ਨੇ ਜਿਹੜਾ ਕਬਜ਼ਾ ਪੁਲਿਸ ਨੇ ਲੈ ਲਿਆ ਗਿਆ। ਇਹਦੀ ਪੜਤਾਲ ਵੀ ਜਿਹੜੀ ਅਸੀਂ ਡੂੰਘਾਈ ਨਾਲ ਕਰਾਂਗੇ।
ਠੀਕ ਹੈ। ਵੈਸੇ ਮਾਮਲਾ ਰੰਜਿਸ਼ ਕਿਆ ਹੋ ਸਕਦਾ ਹੈ ਜੀ?
ਇਹਨਾਂ ਦਾ ਆਪਸੀ ਜਿਹੜਾ ਹੁਣ ਤੱਕ ਜਿਹੜੀ ਗੱਲ ਸਾਡੇ ਸਾਹਮਣੇ ਆਈ ਹੈ, ਬਾਕੀ ਇਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਡਿਟੇਲ 'ਚ ਕਰਾਂਗੇ। ਹੁਣ ਤੱਕ ਜਿਹੜੀ ਸਾਡੇ ਗੱਲ ਇਹ ਸਾਹਮਣੇ ਆਈ ਹੈ, ਇਹਨਾਂ ਦਾ ਆਪਸੀ ਲੜਾਈ ਝਗੜੇ ਪਹਿਲਾਂ ਵੀ ਰਹਿੰਦੇ ਨੇ। ਇਹਨਾਂ ਦੀ ਆਪਸੀ ਰੰਜਿਸ਼ ਹੈ ਵੀ ਇਹਨੂੰ ਐ ਵੀ ਮੈਨੂੰ ਇਹਨੇ ਪਹਿਲਾਂ ਕੁੱਟਿਆ ਸੀ ਜਾਂ ਮੈਂ ਇਸ ਵਜ੍ਹਾ ਕਰਕੇ ਇਹਨਾਂ ਨੇ ਇੱਕ ਦੂਜੇ ਦੀ ਕੁੱਟਮਾਰ ਕੀਤੀ ਹੈ।
ਰੰਜਿਸ਼ ਦਾ ਜਿਹੜਾ ਬੇਸਿਕ ਆਧਾਰ ਕੋਈ ਨਹੀਂ ਆ?
ਬੇਸਿਕ ਆਧਾਰ ਵਹੀ ਲੜਾਈ ਝਗੜਾ, ਕੁੱਟਮਾਰ।
ਇਹਨਾਂ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਹਾਂ, ਮਾਮਲੇ ਦਰਜ ਨੇ ਇਹਦੇ ਤੇ। ਜਿਹੜਾ ਕੰਨੂ ਹੈ, ਇਹਦੇ ਤੇ ਮਾਮਲੇ ਦਰਜ ਨੇ।
ਕੰਨੂ ਦੇ ਮਾਮਲੇ
ਮਾਮਲੇ ਦਰਜ ਨੇ, ਹਾਂਜੀ। ਬਾਕੀ ਅਸੀਂ ਅਜੇ ਤਾਂ ਪ੍ਰੀਲਿਮਿਨਰੀ ਹੈ, ਜੇ ਅਜੇ ਆਪਾਂ ਅਰੈਸਟ ਹੀ ਕੀਤੇ ਆ ਤੇ ਹੋਰ ਰਿਮਾਂਡ ਲਵਾਂਗੇ ਤੇ ਕਿਤੇ ਕਿ ਜਾਂ ਕੋਈ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ ਕਿਤੇ ਹੈ, ਉਹ ਸਾਰੀ ਡਿਟੇਲ ਜੇ ਕੋਈ ਸਾਡੇ ਕੋਲ ਸਾਹਮਣੇ ਆਊਗੀ ਤਾਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਠੀਕ ਹੈ।
ਵੱਲੋਂ ਵੀਡੀਓ ਵਾਇਰਲ ਕਰਕੇ ਇਸ ਗੱਲ ਨੂੰ ਇਸ਼ੂ ਬਣਾਇਆ ਜਾ ਰਿਹਾ ਕਿ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਦੀ ਜੋ ਕੁੱਟਮਾਰ ਕੀਤੀ ਗਈ, ਸਰ, ਉਸ ਬਾਰੇ ਜਾਣਕਾਰੀ ਦੇ ਦਿਓ ਕੀ ਮਾਮਲਾ?
ਇਹ ਮਾਮਲਾ ਉਹਦੇ ਨਾਲ ਰਿਲੇਟਡ ਹੈ ਜੀ?
ਨਹੀਂ, ਦੇਖੋ, ਜਿਹੜੀ ਇਹ ਘਟਨਾ ਹੈ, ਇਹਦੇ 'ਚ ਤੁਹਾਡੇ ਸਾਹਮਣੇ ਹੁਣ ਆ ਚੁੱਕਾ ਹੈ, ਜਿਹੜਾ ਵਿਕਟਮ ਹੈ ਉਹ ਵੀ ਲੋਕਲ ਰਹਿਣ ਵਾਲਾ, ਜਿਹੜੇ ਅਕਿਊਜ਼ ਨੇ ਉਹ ਵੀ ਲੋਕਲ ਨੇ। ਬਟ ਇਸ ਵੀਡੀਓ ਦਾ ਆਧਾਰ ਬਣਾ ਕੇ ਜਿਵੇਂ ਤੁਸੀਂ ਹੈਗਾ ਵੀ ਜਦੋਂ ਇਹ ਪਬਲਿਕ ਪਲੇਸ ਦੇ ਵਿੱਚ ਅਰੈਸਟ ਹੋਈ, ਉੱਥੇ ਲੋਕ ਜ਼ਿਆਦਾ ਮੌਜੂਦ ਸੀਗੇ ਤੇ ਹਰ ਸ਼ਹਿਰੀ ਕੋਲ ਇਸ ਟਾਈਮ ਕੈਮਰਾ ਮੋਬਾਈਲ ਦੇ ਵਿੱਚ ਹੁੰਦਾ, ਉਹ ਹਰ ਕੋਈ ਆਪਣੀ ਆਪਣੀ ਵੀਡੀਓ ਬਣਾ ਲੈਂਦਾ। ਕੁਝ ਵਿਅਕਤੀਆਂ ਨੇ ਇਸ ਵੀਡੀਓ ਨੂੰ ਪ੍ਰਵਾਸੀ ਕਹਿ ਕੇ ਜਿਹੜਾ ਉਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੋ ਮੈਂ ਤੁਹਾਡੇ ਜ਼ਰੀਏ ਜਿਹੜਾ ਇਹ ਪਬਲਿਕ ਨੂੰ ਅਪੀਲ ਕਰਨੀ ਚਾਹੁੰਦਾ ਕਿ ਇੱਕ ਇਹ ਵੀ ਮਸਲਾ ਜਿਹੜਾ ਪ੍ਰਵਾਸੀਆਂ ਨਾਲ ਕੋਈ ਸੰਬੰਧਿਤ ਹੈ ਨਹੀਂ। ਹੋਰ ਵੀ ਅਗਰ ਕੋਈ ਇਹੋ ਜਿਹੀ ਜਾਣਕਾਰੀ ਜਾਂ ਕੋਈ ਅਫਵਾਹ ਤੁਹਾਨੂੰ ਮਿਲਦੀ ਹੈ ਤਾਂ ਇੱਕ ਵਾਰ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਉਹਦੇ ਤੇ ਯਕੀਨ ਕੀਤਾ ਜਾਵੇ।
ਸਰ, ਜਿਸ ਨੌਜਵਾਨ ਵੱਲੋਂ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਤੁਹਾਡੇ ਤੱਕ ਕੋਈ ਪਹੁੰਚੀ ਹੈ ਕਿਆ? ਐਜ਼ ਏ ਕੋਈ ਕਾਨੂੰਨੀ ਤੌਰ ਤੇ ਉਹਦੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ, ਬਿਲਕੁਲ ਬਿਲਕੁਲ, ਜੇ ਕਿਸੇ ਨੇ ਬਣਾ ਕੇ ਜਿਹਨੇ ਵੈਰੀ ਕੀਤੀ ਹੈ, ਉਹ ਅਸੀਂ ਕਾਨੂੰਨ ਅਨੁਸਾਰ ਜ਼ਰੂਰ ਕਾਰਵਾਈ ਕਰਾਂਗੇ ਉਹਦੇ ਖਿਲਾਫ।